ਮੇਰਾ ਨਾਮ ਭੁਪਿੰਦਰ ਸਿੰਘ ਮਲਿਕ ਹੈ। ਮੈਂ Punjabi Lekhak Sabha ਦਾ ਜਨਰਲ ਸਕੱਤਰ ਹਾਂ। ਅ, Punjabi Lekhak Sabha ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਹੈ ਕਿ ਕੁਝ ਵਿਲੱਖਣ ਪ੍ਰੋਗਰਾਮ ਸਿਰਜੇ ਹੋਣ, ਜਿਹੜੇ ਮਿਆਰੀ ਹੋਣ ਤੇ ਇੱਕ ਨਵੀਂ ਗੱਲ ਕਰਨ ਦੇ ਸਮਰੱਥ ਹੋਣ। ਤੇ ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਅੱਜ ਅਸੀਂ ਸਾਹਿਤਕ ਜੋੜੀਆਂ ਨਾਲ ਰੂਬਰੂ ਦਾ ਸਮਾਗਮ ਰਚਾਇਆ, ਜਿਹਦੇ ਵਿੱਚ ਸਾਹਿਤਕ ਜੋੜੀਆਂ ਆਪਣੇ ਸਫ਼ਰਨਾਮੇ ਬਾਰੇ ਅ, ਗੱਲ ਕਰਨਗੀਆਂ ਤੇ ਇੱਕ ਜਿਹੜਾ ਇੱਕ ਪਾਰਟਨਰ ਹੈ ਕਪਲ ਦਾ, ਜੇ ਉਹ ਸਾਹਿਤ ਦੇ ਵਿੱਚ ਅ, ਜੁੜਿਆ ਹੋਇਆ ਤੇ ਦੂਸਰਾ ਜਿਹੜਾ ਸਾਥੀ ਹੈ ਉਹਨਾਂ ਦੀ ਕਿਵੇਂ ਉਹਨਾਂ ਨੂੰ ਕਰਦਾ, ਕੋਆਪਰੇਟ ਕਰਦਾ, ਕਿਵੇਂ ਉਹਨਾਂ ਨੂੰ ਉਹਨਾਂ ਦੇ ਨਾਲ ਜੁੜ ਕੇ ਕਰਦਾ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੀਹ ਜੋੜੀਆਂ ਨੂੰ ਸੱਦਾ ਦਿੱਤਾ, ਜਿਹਦੇ ਵਿੱਚ ਸਾਹਿਤ ਜਗਤ ਦੀਆਂ ਬਹੁਤ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਇਸ ਸਮਾਗਮ 'ਚ ਮੌਜੂਦ ਨੇ। ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਵਿਲੱਖਣ ਸਿਰਜਿਆ ਜਾਵੇ। ਕਦੀ ਅਸੀਂ ਮੇਲਾ ਲਗਾਉਂਦੇ ਹਾਂ, ਅਸੀਂ ਕਿਤੇ ਕਿਤਾਬਾਂ ਰਿਲੀਜ਼ ਕਰਦੇ ਹਾਂ, ਕਦੀ ਕਿਸੇ ਬਾਰੇ ਸੰਵਾਦ ਕਰਦੇ ਹਾਂ, ਕਿਸੇ ਨਾਲ ਰੂਬਰੂ ਕਰਦੇ ਹਾਂ। ਕਹਾਣੀ, ਅ, ਕਵਿਤਾ, ਵਾਰਤਕ, ਅਨੁਵਾਦ, ਨਾਟਕ, ਇਹਨਾਂ ਸਾਰੇ ਵਿਸ਼ਿਆਂ ਤੇ, ਇਹਨਾਂ ਸਾਰੀਆਂ ਸਾਹਿਤ ਦੀਆਂ ਵਿਧੀਆਂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰਦੇ ਹਾਂ, ਸੰਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਹ ਉਪਰਾਲੇ ਆਉਣ ਵਾਲੇ ਸਮੇਂ ਤੱਕ ਵੀ ਜਾਰੀ ਰਹਿਣਗੇ। ਤੁਹਾਡਾ Dainik Savera ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਸਰ, ਇੱਕ ਜਿਹੜਾ ਸਾਹਿਤਕ ਜਿਹੜੀ ਜੋੜੀਆਂ ਨੇ ਬੜੀ ਸਿਆਣੀ ਹੈ ਤੇ ਉਹ ਗੱਲਬਾਤ ਵੀ ਅੱਜ ਸ਼ੇਅਰ ਕੀਤੀ ਹੈ, ਕਿਵੇਂ ਦੇ ਕਿੱਸੇ ਸ਼ੇਅਰ ਕੀਤੇ ਨੇ?
ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਕੁਛ ਕੁਝ ਜਾਤੀ ਤਜਰਬੇ ਸਾਂਝੇ ਕੀਤੇ ਨੇ, ਉਹ ਕਿਵੇਂ ਸਾਹਿਤ ਦੀ ਦੁਨੀਆ 'ਚ ਆਏ ਤੇ ਘਰ ਦਾ ਮਾਹੌਲ ਉਹਨਾਂ ਦੀ ਇਸ ਸਿਰਜਣ ਪ੍ਰਕਿਰਿਆ 'ਚ ਕਿਵੇਂ ਸਹਾਈ ਹੁੰਦਾ। ਉਹਨਾਂ ਨੇ ਬੜੇ ਖੁੱਲ੍ਹ ਕੇ ਔਰ ਬੜੀ ਬੇਬਾਕੀ ਨਾਲ ਉਹ ਸਾਰੀਆਂ ਗੱਲਾਂ ਸਾਡੇ ਸਾਰਿਆਂ ਨਾਲ ਸਾਂਝੀਆਂ ਕਰ ਰਹੇ ਨੇ।
ਜਿਵੇਂ ਕਹਿੰਦੇ ਹੁੰਦੇ ਕਿ ਹਸਬੈਂਡ ਤੇ ਵਾਈਫ ਦਾ ਇੱਕੋ ਫੀਲਡ 'ਚ ਰਹਿਣਾ ਥੋੜ੍ਹਾ ਜਿਹਾ ਔਖਾ ਹੁੰਦਾ ਦੋਨਾਂ ਦਾ, ਤੇ ਇਹਨਾਂ ਦੀ ਟਿਊਨਿੰਗ ਕਿਵੇਂ ਬੈਠਦੀ ਹੈ?
ਅ, ਨਹੀਂ, ਸਾਡੇ 'ਚ ਕੁਝ ਕਪਲ ਇਹੋ ਜਿਹੇ ਹੈਗੇ ਨੇ ਜੋ ਦੋਨੋਂ ਲੇਖਕ ਨੇ, ਪਰ ਬੇਸ਼ੱਕ ਕਿਉਂਕਿ ਸਾਹਿਤ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਵਿਸ਼ਾ ਹੈ ਜਾਂ ਐਸੀ ਵਿਧਾ ਜਿਹਦੇ 'ਚ ਹਲੀਮੀ ਬਹੁਤ ਹੈ। ਕਹਿੰਦੇ ਆਰਟ ਤੇ ਹਿਊਮੈਨਿਟੀ ਇੱਕ ਦੂਜੇ ਦੇ ਪੂਰਕ ਨੇ, ਤੇ ਇਸ ਕਰਕੇ ਬਹੁਤ ਲੱਗਦਾ ਹੈ ਕਿ ਇਹਨਾਂ ਸਾਰਿਆਂ ਨੂੰ ਇਹ ਚੀਜ਼ਾਂ ਐਡਜਸਟ ਕਰਨੀਆਂ ਬਹੁਤ ਆਸਾਨ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਹਿਤ ਜੁੜਨ ਨਾਲ?
ਬੱਚਿਆਂ ਨੂੰ ਆਓ ਇਹੋ ਜਿਹੇ ਪ੍ਰੋਗਰਾਮ ਵਿੱਚ ਆਓ ਕਿ ਜੇ ਜਿਹੜਾ ਨਾ ਸਾਹਿਤ ਹੈ ਨਾ, ਲੇਖਣੀ ਹੈ ਨਾ, ਤੁਹਾਨੂੰ ਚੰਗਾ ਨਾਗਰਿਕ ਬਣਾਉਂਦੀ ਹੈ। ਤੇ ਅੱਜ ਦੀ ਅ, ਤਰੀਕ ਦੇ ਵਿੱਚ ਚੰਗਾ ਹੋਣਾ ਬਹੁਤ ਚੰਗੀ ਗੱਲ ਹੈ, ਤੇ ਆਓ ਚੰਗੇ ਬਣੀਏ।
ਮੇਰਾ ਨਾਮ ਭੁਪਿੰਦਰ ਸਿੰਘ ਮਲਿਕ ਹੈ, ਮੈਂ Punjabi Lekhak Sabha ਦਾ ਜਨਰਲ ਸਕੱਤਰ ਹਾਂ। ਅ, Punjabi Lekhak Sabha ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਹੈ ਕਿ ਕੁਝ ਵਿਲੱਖਣ ਪ੍ਰੋਗਰਾਮ ਸਿਰਜੇ ਹੋਣ, ਜਿਹੜੇ ਮਿਆਰੀ ਹੋਣ ਤੇ ਇੱਕ ਨਵੀਂ ਗੱਲ ਕਰਨ ਦੇ ਸਮਰੱਥ ਹੋਣ। ਤੇ ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਅੱਜ ਅਸੀਂ ਸਾਹਿਤਿਕ ਜੋੜੀਆਂ ਨਾਲ ਰੂਬਰੂ ਦਾ ਸਮਾਗਮ ਰਚਾਇਆ, ਜਿਹਦੇ ਵਿੱਚ ਸਾਹਿਤਿਕ ਜੋੜੀਆਂ ਆਪਣੇ ਸਫ਼ਰਨਾਮੇ ਬਾਰੇ ਅ, ਗੱਲ ਕਰਨਗੀਆਂ ਤੇ ਇੱਕ ਜਿਹੜਾ ਇੱਕ ਪਾਰਟਨਰ ਹੈ ਕਪਲ ਦਾ, ਜੇ ਉਹ ਸਾਹਿਤ ਦੇ ਵਿੱਚ ਅ, ਜੁੜਿਆ ਹੋਇਆ ਤੇ ਦੂਸਰਾ ਜਿਹੜਾ ਸਾਥੀ ਹੈ ਉਹਨਾਂ ਦੀ ਕਿਵੇਂ ਉਹਨਾਂ ਨੂੰ ਕਰਦਾ, ਕੋਆਪਰੇਟ ਕਰਦਾ, ਕਿਵੇਂ ਉਹਨਾਂ ਨੂੰ ਉਹਨਾਂ ਦੇ ਨਾਲ ਜੁੜ ਕੇ ਕਰਦਾ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੀਹ ਜੋੜੀਆਂ ਨੂੰ ਸੱਦਾ ਦਿੱਤਾ, ਜਿਹਦੇ ਵਿੱਚ ਸਾਹਿਤ ਜਗਤ ਦੀਆਂ ਬਹੁਤ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਇਸ ਸਮਾਗਮ 'ਚ ਮੌਜੂਦ ਨੇ। ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਵਿਲੱਖਣ ਸਿਰਜਿਆ ਜਾਵੇ। ਕਦੀ ਅਸੀਂ ਮੇਲਾ ਲਗਾਉਂਦੇ ਹਾਂ, ਅਸੀਂ ਕਿਤੇ ਕਿਤਾਬਾਂ ਰਿਲੀਜ਼ ਕਰਦੇ ਹਾਂ, ਕਦੀ ਕਿਸੇ ਬਾਰੇ ਸੰਵਾਦ ਕਰਦੇ ਹਾਂ, ਕਿਸੇ ਨਾਲ ਰੂਬਰੂ ਕਰਦੇ ਹਾਂ। ਕਹਾਣੀ, ਅ, ਕਵਿਤਾ, ਵਾਰਤਕ, ਅਨੁਵਾਦ, ਨਾਟਕ, ਇਹਨਾਂ ਸਾਰੇ ਵਿਸ਼ਿਆਂ ਤੇ, ਇਹਨਾਂ ਸਾਰੀਆਂ ਸਾਹਿਤ ਦੀਆਂ ਵਿਧੀਆਂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰਦੇ ਹਾਂ, ਸੰਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਹ ਉਪਰਾਲੇ ਆਉਣ ਵਾਲੇ ਸਮੇਂ ਤੱਕ ਵੀ ਜਾਰੀ ਰਹਿਣਗੇ। ਤੁਹਾਡਾ Dainik Savera ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਸਰ, ਇੱਕ ਜਿਹੜਾ ਸਾਹਿਤਕ ਜਿਹੜੀ ਜੋੜੀਆਂ ਨੇ ਬੜੀ ਸਿਆਣੀ ਹੈ ਤੇ ਉਹ ਗੱਲਬਾਤ ਵੀ ਅੱਜ ਸ਼ੇਅਰ ਕੀਤੀ ਹੈ, ਕਿਵੇਂ ਦੇ ਕਿੱਸੇ ਸ਼ੇਅਰ ਕੀਤੇ ਉਹਨਾਂ?
ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਕੁਛ ਕੁਝ ਜਾਤੀ ਤਜਰਬੇ ਸਾਂਝੇ ਕੀਤੇ ਨੇ, ਉਹ ਕਿਵੇਂ ਸਾਹਿਤ ਦੀ ਦੁਨੀਆ 'ਚ ਆਏ ਤੇ ਘਰ ਦਾ ਮਾਹੌਲ ਉਹਨਾਂ ਦੀ ਇਸ ਸਿਰਜਣ ਪ੍ਰਕਿਰਿਆ 'ਚ ਕਿਵੇਂ ਸਹਾਈ ਹੁੰਦਾ। ਉਹਨਾਂ ਨੇ ਬੜੇ ਖੁੱਲ੍ਹ ਕੇ ਔਰ ਬੜੀ ਬੇਬਾਕੀ ਨਾਲ ਸਾਰੀਆਂ ਗੱਲਾਂ ਸਾਡੇ ਸਾਰਿਆਂ ਨਾਲ ਸਾਂਝੀਆਂ ਕਰ ਰਹੇ ਨੇ।
ਜਿਵੇਂ ਕਹਿੰਦੇ ਹੁੰਦੇ ਕਿ ਹਸਬੈਂਡ ਤੇ ਵਾਈਫ ਦਾ ਇੱਕੋ ਫੀਲਡ 'ਚ ਰਹਿਣਾ ਥੋੜ੍ਹਾ ਜਿਹਾ ਔਖਾ ਹੁੰਦਾ ਦੋਨਾਂ ਦਾ, ਤੇ ਇਹਨਾਂ ਦੀ ਟਿਊਨਿੰਗ ਕਿਵੇਂ ਬੈਠਦੀ ਹੈ?
ਅ, ਨਹੀਂ, ਸਾਡੇ 'ਚ ਕੁਝ ਕਪਲ ਇਹੋ ਜਿਹੇ ਹੈਗੇ ਨੇ ਜੋ ਦੋਨੋਂ ਲੇਖਕ ਨੇ, ਪਰ ਬੇਸ਼ੱਕ ਕਿਉਂਕਿ ਸਾਹਿਤ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਵਿਸ਼ਾ ਹੈ ਜਾਂ ਐਸੀ ਵਿਧਾ ਜਿਹਦੇ 'ਚ ਹਲੀਮੀ ਬਹੁਤ ਹੈ। ਕਹਿੰਦੇ ਆਰਟ ਤੇ ਹਿਊਮੈਨਿਟੀ ਇੱਕ ਦੂਜੇ ਦੇ ਪੂਰਕ ਨੇ, ਤੇ ਇਸ ਕਰਕੇ ਬਹੁਤ ਲੱਗਦਾ ਹੈ ਕਿ ਇਹਨਾਂ ਸਾਰਿਆਂ ਨੂੰ ਇਹ ਚੀਜ਼ਾਂ ਐਡਜਸਟ ਕਰਨੀਆਂ ਬਹੁਤ ਆਸਾਨ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਹਿਤ ਜੁੜਨ ਨਾਲ?
ਬੱਚਿਆਂ ਨੂੰ ਆਓ ਇਹੋ ਜਿਹੇ ਪ੍ਰੋਗਰਾਮ ਵਿੱਚ ਆਓ ਕਿ ਜੇ ਜਿਹੜਾ ਨਾ ਸਾਹਿਤ ਹੈ ਨਾ, ਲੇਖਣੀ ਹੈ ਨਾ, ਤੁਹਾਨੂੰ ਚੰਗਾ ਨਾਗਰਿਕ ਬਣਾਉਂਦੀ ਹੈ ਤੇ ਅੱਜ ਦੀ ਅ, ਤਰੀਕ ਦੇ ਵਿੱਚ ਚੰਗਾ ਹੋਣਾ ਬਹੁਤ ਚੰਗੀ ਗੱਲ ਹੈ ਤੇ ਆਓ ਚੰਗੇ ਬਣੀਏ।
ਮੇਰਾ ਨਾਮ ਭੁਪਿੰਦਰ ਸਿੰਘ ਮਲਿਕ ਹੈ, ਮੈਂ Punjabi Lekhak Sabha ਦਾ ਜਨਰਲ ਸਕੱਤਰ ਹਾਂ। ਅ, Punjabi Lekhak Sabha ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਹੈ ਕਿ ਕੁਝ ਵਿਲੱਖਣ ਪ੍ਰੋਗਰਾਮ ਸਿਰਜੇ ਹੋਣ, ਜਿਹੜੇ ਮਿਆਰੀ ਹੋਣ ਤੇ ਇੱਕ ਨਵੀਂ ਗੱਲ ਕਰਨ ਦੇ ਸਮਰੱਥ ਹੋਣ। ਤੇ ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਅੱਜ ਅਸੀਂ ਸਾਹਿਤਿਕ ਜੋੜੀਆਂ ਨਾਲ ਰੂਬਰੂ ਦਾ ਸਮਾਗਮ ਰਚਾਇਆ, ਜਿਹਦੇ ਵਿੱਚ ਸਾਹਿਤਿਕ ਜੋੜੀਆਂ ਆਪਣੇ ਸਫ਼ਰਨਾਮੇ ਬਾਰੇ ਅ, ਗੱਲ ਕਰਨਗੀਆਂ ਤੇ ਇੱਕ ਜਿਹੜਾ ਇੱਕ ਪਾਰਟਨਰ ਹੈ ਕਪਲ ਦਾ, ਜੇ ਉਹ ਸਾਹਿਤ ਦੇ ਵਿੱਚ ਅ, ਜੁੜਿਆ ਹੋਇਆ ਤੇ ਦੂਸਰਾ ਜਿਹੜਾ ਸਾਥੀ ਹੈ ਉਹਨਾਂ ਦੀ ਕਿਵੇਂ ਉਹਨਾਂ ਨੂੰ ਕਰਦਾ, ਕੋਆਪਰੇਟ ਕਰਦਾ, ਕਿਵੇਂ ਉਹਨਾਂ ਨੂੰ ਉਹਨਾਂ ਦੇ ਨਾਲ ਜੁੜ ਕੇ ਕਰਦਾ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੀਹ ਜੋੜੀਆਂ ਨੂੰ ਸੱਦਾ ਦਿੱਤਾ, ਜਿਹਦੇ ਵਿੱਚ ਸਾਹਿਤ ਜਗਤ ਦੀਆਂ ਬਹੁਤ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਇਸ ਸਮਾਗਮ 'ਚ ਮੌਜੂਦ ਨੇ। ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਵਿਲੱਖਣ ਸਿਰਜਿਆ ਜਾਵੇ। ਕਦੀ ਅਸੀਂ ਮੇਲਾ ਲਗਾਉਂਦੇ ਹਾਂ, ਅਸੀਂ ਕਿਤੇ ਕਿਤਾਬਾਂ ਰਿਲੀਜ਼ ਕਰਦੇ ਹਾਂ, ਕਦੀ ਕਿਸੇ ਬਾਰੇ ਸੰਵਾਦ ਕਰਦੇ ਹਾਂ, ਕਿਸੇ ਨਾਲ ਰੂਬਰੂ ਕਰਦੇ ਹਾਂ। ਕਹਾਣੀ, ਅ, ਕਵਿਤਾ, ਵਾਰਤਕ, ਅਨੁਵਾਦ, ਨਾਟਕ, ਇਹਨਾਂ ਸਾਰੇ ਵਿਸ਼ਿਆਂ 'ਤੇ, ਇਹਨਾਂ ਸਾਰੀਆਂ ਸਾਹਿਤ ਦੀਆਂ ਵਿਧੀਆਂ 'ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰਦੇ ਹਾਂ, ਸੰਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਹ ਉਪਰਾਲੇ ਆਉਣ ਵਾਲੇ ਸਮੇਂ ਤੱਕ ਵੀ ਜਾਰੀ ਰਹਿਣਗੇ। ਤੁਹਾਡਾ Dainik Savera ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਸਰ, ਇੱਕ ਜਿਹੜਾ ਸਾਹਿਤਕ ਜਿਹੜੀ ਜੋੜੀਆਂ ਨੇ ਬੜੀ ਸਿਆਣੀ ਹੈ ਤੇ ਉਹ ਗੱਲਬਾਤ ਵੀ ਅੱਜ ਸ਼ੇਅਰ ਕੀਤੀ ਹੈ, ਕਿਵੇਂ ਦੇ ਕਿੱਸੇ ਸ਼ੇਅਰ ਕੀਤੇ ਉਹਨਾਂ?
ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਕੁਛ ਕੁਝ ਜਾਤੀ ਤਜਰਬੇ ਸਾਂਝੇ ਕੀਤੇ ਨੇ, ਉਹ ਕਿਵੇਂ ਸਾਹਿਤ ਦੀ ਦੁਨੀਆ 'ਚ ਆਏ ਤੇ ਘਰ ਦਾ ਮਾਹੌਲ ਉਹਨਾਂ ਦੀ ਇਸ ਸਿਰਜਣ ਪ੍ਰਕਿਰਿਆ 'ਚ ਕਿਵੇਂ ਸਹਾਈ ਹੁੰਦਾ। ਉਹਨਾਂ ਨੇ ਬੜੇ ਖੁੱਲ੍ਹ ਕੇ ਔਰ ਬੜੀ ਬੇਬਾਕੀ ਨਾਲ ਸਾਰੀਆਂ ਗੱਲਾਂ ਸਾਡੇ ਸਾਰਿਆਂ ਨਾਲ ਸਾਂਝੀਆਂ ਕਰ ਰਹੇ ਨੇ।
ਜਿਵੇਂ ਕਹਿੰਦੇ ਹੁੰਦੇ ਕਿ ਹਸਬੈਂਡ ਤੇ ਵਾਈਫ ਦਾ ਇੱਕੋ ਫੀਲਡ 'ਚ ਰਹਿਣਾ ਥੋੜ੍ਹਾ ਜਿਹਾ ਔਖਾ ਹੁੰਦਾ ਦੋਨਾਂ ਦਾ, ਤੇ ਇਹਨਾਂ ਦੀ ਟਿਊਨਿੰਗ ਕਿਵੇਂ ਬੈਠਦੀ ਹੈ?
ਅ, ਨਹੀਂ, ਸਾਡੇ 'ਚ ਕੁਝ ਕਪਲ ਇਹੋ ਜਿਹੇ ਹੈਗੇ ਨੇ ਜਿਹੜੇ ਦੋਨੋਂ ਲੇਖਕ ਨੇ, ਪਰ ਬੇਸ਼ੱਕ ਕਿਉਂਕਿ ਸਾਹਿਤ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਵਿਸ਼ਾ ਹੈ ਜਾਂ ਐਸੀ ਵਿਧਾ ਜਿਹਦੇ 'ਚ ਹਲੀਮੀ ਬਹੁਤ ਹੈ। ਕਹਿੰਦੇ ਆਰਟ ਤੇ ਹਿਊਮੈਨਿਟੀ ਇੱਕ ਦੂਜੇ ਦੇ ਪੂਰਕ ਨੇ, ਤੇ ਇਸ ਕਰਕੇ ਬਹੁਤ ਲੱਗਦਾ ਹੈ ਕਿ ਇਹਨਾਂ ਸਾਰਿਆਂ ਨੂੰ ਇਹ ਚੀਜ਼ਾਂ ਐਡਜਸਟ ਕਰਨੀਆਂ ਬਹੁਤ ਆਸਾਨ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਹਿਤ ਜੋੜਨ ਨਾਲ?
ਬੱਚਿਆਂ ਨੂੰ ਆਓ ਇਹੋ ਜਿਹੇ ਪ੍ਰੋਗਰਾਮ ਵਿੱਚ ਆਓ ਕਿ ਜੇ ਜਿਹੜਾ ਨਾ ਸਾਹਿਤ ਹੈ ਨਾ, ਲੇਖਣੀ ਹੈ ਨਾ, ਤੁਹਾਨੂੰ ਚੰਗਾ ਨਾਗਰਿਕ ਬਣਾਉਂਦੀ ਹੈ ਤੇ ਅੱਜ ਦੀ ਅ, ਤਰੀਕ ਦੇ ਵਿੱਚ ਚੰਗਾ ਹੋਣਾ ਬਹੁਤ ਚੰਗੀ ਗੱਲ ਹੈ ਤੇ ਆਓ ਚੰਗੇ ਬਣੀਏ।